ਅੱਜ ਦੇਸ਼ 68ਵਾਂ ਗਣਤੰਤਰ ਦਿਹਾੜਾ ਮਨਾ ਰਿਹਾ। ਮੁੱਖ ਪਰੇਡ ਰਾਜਪਥ ਤੇ ਹੋਈ। ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਝੰਡਾ ਲਹਿਰਾਉਣ ਦੇ ਬਾਅਦ ਪਰੇਡ ਸ਼ੁਰੂ ਕੀਤੀ ਗਈ। ਰਾਸ਼ਟਰਪਤੀ ਨੇ ਖੜੇ ਹੋ ਕੇ ਟੁਕੜੀਆਂ ਨੂੰ ਸਲਾਮੀ ਦਿੱਤੀ। 90 ਮਿੰਟ ਤੱਕ ਚੱਲਣ ਵਾਲੀ ਪਰੇਡ ਵਿੱਚ ਦੇਸ਼ ਦੀ ਸੈਨਿਕ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਸਾਲ ਗਣਤੰਤਰ ਦਿਵਸ ਦੇ ਮੁੱਖ ਮਹਿਮਾਨ ਅਬੂ ਧਾਬੀ ਦੇ ਪ੍ਰਿੰਸ ਮੁਹੰਮਦ ਬਿਨ ਜ਼ਾਇਦ ਅਲ ਨਾਹਯਾਨ ਸਨ। ਅੱਜ ਦੀ ਪਰੇਡ 'ਚ ਪਹਿਲੀ ਵਾਰ ਸੰਯੁਕਤ ਅਰਬ ਅਮੀਰਾਤ ਦੇ 179 ਜਵਾਨਾਂ ਦਾ ਦਸਤਾ ਵੀ ਫੌਜ ਦੇ ਜਵਾਨਾਂ ਨਾਲ ਪਰੇਡ ਦੀ ਅਗਵਾਈ ਕਰਦਾ ਨਜ਼ਰ ਆਇਆ, ਜਿਸ ਵਿੱਚ UAE ਦੇ ਥਲ ਸੈਨਾ, ਜਲ ਸੈਨਾ ਤੇ ਹਵਾਈ ਸੈਨਾ ਦੇ ਜਵਾਨ ਸ਼ਾਮਲ ਸਨ। ਇਹ ਦੂਜਾ ਮੌਕਾ ਸੀ ਜਦੋਂ ਕਿ ਵਿਦੇਸ਼ੀ ਸੈਨਾ ਦੀ ਟੁਕੜੀ ਗਣਤੰਤਰ ਦਿਹਾੜੇ ਦੀ ਪਰੇਡ 'ਚ ਹਿੱਸਾ ਲੈਣ ਆਈ ਹੋਵੇ। ਇਸ ਤੋਂ ਪਹਿਲਾਂ ਸਾਲ 2016 ਦੇ ਵਿੱਚ ਫਰਾਂਸ ਦੀ ਸੈਨਾ ਨੇ ਗਣਤੰਤਰ ਪਰੇਡ 'ਚ ਹਿੱਸਾ ਲਿਆ ਸੀ। ਉਸ ਵੇਲੇ ਫਰਾਂਸ ਦੇ ਰਾਸ਼ਟਰਪਤੀ ਮੁੱਖ ਮਹਿਮਾਨ ਵਜੋਂ ਪਹੁੰਚੇ ਸਨ। ਇਸ ਇਲਾਵਾ ਪਰੇਡ ਦੇ ਵਿੱਚ NSG ਦੇ ਦਸਤੇ ਨੇ ਪਹਿਲੀ ਵਾਰ ਹਿੱਸਾ ਲਿਆ। ਪਰੇਡ ਦੌਰਾਨ ਕਾਲੀ ਪੋਸ਼ਾਕ ਪਾ ਵਿਸ਼ੇਸ਼ ਅਸੌਲਟ ਨਾਲ ਲੈਸ NSG ਦੇ 140 ਜਵਾਨਾਂ ਨੇ ਹਿੱਸਾ ਲਿਆ। ਪਰੇਡ ਵਿੱਚ ਭਾਰਤ ਨੇ ਆਪਣੀ ਤਾਕਤ ਵਿਖਾਈ। ਇਸ ਦੌਰਾਨ ਭਾਰਤ ਦੇ ਤਾਕਤਵਰ ਲੜਾਕੂ ਜਹਾਜ਼ ਤੇਜਸ ਦਾ ਜਲਵਾ ਵੇਖਣ ਨੂੰ ਮਿਲਿਆ। ਇਹ ਜਹਾਜ਼ 780 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਰਾਜਪਥ ਦੇ ਉੱਪਰੋਂ ਲੰਘੇ। ਇਸ ਦੌਰਾਨ ਦੇਸ਼ ਦੇ ਬਹਾਦਰ ਬੱਚੇ ਵੀ ਰਾਜਪਥ ਤੇ ਦਿਖੇ, ਜਿਨ੍ਹਾਂ ਨੂੰ ਇਸ ਸਾਲ ਰਾਸ਼ਟਰੀ ਬਹਾਦਰੀ ਪੁਰਸਕਾਰ ਲਈ ਚੁਣਿਆ ਗਿਆ। ਇਹਨਾਂ ਵਿੱਚ 13 ਮੁੰਡੇ ਅਤੇ 12 ਕੁੜੀਆਂ ਸ਼ਾਮਲ ਸਨ। ਇਸ ਇਲਾਵਾ ਮਰਣੋਪਰਾਂਤ ਜਵਾਨ ਹੰਗਪੰਗ ਦਾਦਾ ਨੂੰ ਵੀਰਤਾ ਦਾ ਸਭ ਤੋਂ ਵੱਡਾ ਸਨਮਾਨ ਅਸ਼ੋਕ ਚੱਕਰ ਦਿੱਤਾ ਗਿਆ, ਜਿਸ ਨੂੰ ਸ਼ਹੀਦ ਦੀ ਪਤਨੀ ਨੇ ਸਵੀਕਾਰ ਕੀਤਾ। ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਸਨਮਾਨ ਦਿੱਤਾ। ਹਵਾਲਦਾਰ ਹੰਗਪਨ ਦਾਦਾ ਨੇ ਨੌਗਾਮ ਸੈਕਟਰ ਵਿੱਚ 26 ਮਈ 2016 ਨੂੰ ਇਕੱਲੇ ਹੀ ਤਿੰਨ ਅੱਤਵਾਦੀਆਂ ਨੂੰ ਢੇਰ ਕੀਤਾ ਸੀ। ਗਣਤੰਤਰ ਦਿਹਾੜੇ ਨੂੰ ਲੈ ਕੇ ਪੂਰੇ ਦੇਸ਼ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਸਿਰਫ ਦਿੱਲੀ ਦੇ ਵਿੱਚ ਹੀ 50,000 ਜਵਾਨ ਤੈਨਾਤ ਨੇ। ਦਿੱਲੀ ਦੇ ਇਲਾਵਾ ਵੱਖ-ਵੱਖ ਰਾਜਾਂ ਦੇ ਵਿੱਚ ਗਣਤੰਤਰ ਦਿਹਾੜਾ ਮਨਾਇਆ ਜਾ ਰਿਹਾ ਹੈ। ਪੀਐਮ ਮੋਦੀ ਨੇ ਸਵੇਰੇ ਅਮਨ ਜਵਾਨ ਜੋਤੀ ਇੰਡੀਆ ਗੇਟ ਵਿਖੇ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦਿੱਤੀ, ਜਿੱਥੇ ਰੱਖਿਆ ਮੰਤਰੀ ਮਨੋਹਰ ਪਰਿਕਰ ਵੀ ਮੌਜੂਦ ਰਹੇ। ਇਸ ਇਲਾਵਾ ਦੇਸ਼ ਦੀਆਂ ਤਿੰਨਾਂ ਸੈਨਾਵਾਂ ਦੇ ਮੁਖੀ ਇਸ ਦੌਰਾਨ ਮੌਜੂਦ ਸਨ। ਗਣਤੰਤਰ ਦਿਹਾੜੇ ਮੌਕੇ ਪੀਐਮ ਮੋਦੀ ਰਾਜਪਥ ਦੇ ਮੁੱਖ ਸਮਾਰੋਹ ਦੇ ਵਿੱਚ ਪਹੁੰਚੇ ਤਾਂ ਸਭ ਦੀ ਨਿਗਾਹ ਉਹਨਾਂ ਦੀ ਗੁਲਾਬੀ ਪਗੜੀ ਤੇ ਟਿਕ ਗਈ, ਜੋ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣ ਗਈ। ਕਈ ਲੋਕ ਪਗੜੀ ਨੂੰ 2000 ਦੇ ਨਵੇਂ ਨੋਟ ਦੇ ਰੰਗ ਨਾਲ ਜੋੜ ਕੇ ਵੀ ਵੇਖ ਰਹੇ ਨੇ।